ਟੁੱਟੀ ਗੱਡੀ, ਖਿਲਰਿਆ ਖੂਨ, ਗੁਰਦੁਆਰੇ 'ਚ ਗਾਲੀ ਗਲੋਚ। ਇਹ ਜੋ ਤਸਵੀਰਾਂ ਤੁਸੀਂ ਆਪਣੀ ਟੀ.ਵੀ. ਸਕਰੀਨ ਤੇ ਦੇਖ ਰਹੇ ਹੋ, ਇਹ ਜਲੰਧਰ ਦੇ ਸ਼ੇਖ ਬਸਤੀ ਦੇ ਗੁਰਦੁਆਰਾ ਸਾਹਿਬ ਦੀਆਂ ਨੇ, ਜਿੱਥੇ ਅੰਮ੍ਰਿਤਸਰ ਤੋਂ ਵਿਆਹ ਕਰਵਾਉਣ ਆਏ ਮੁੰਡੇ ਨੂੰ ਕੁਝ ਹਮਲਾਵਰਾਂ ਦੇ ਗੁਰਦੁਆਰਾ ਅੰਦਰ ਵੜ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਫੁੱਲਾਂ ਨਾਲ ਸਜੀ ਕਾਰ ਤੋੜ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਹਮਲਾਵਰਾਂ ਵੱਲੋਂ ਗੁਰਦੁਆਰੇ ਅੰਦਰ ਗਾਲੀ ਗਲੋਚ ਕੀਤੀ ਗਈ, ਉੱਥੇ ਹੀ ਇੱਕ ਸਰਦਾਰ ਦੀ ਪੱਗ ਵੀ ਉਤਾਰ ਦਿੱਤੀ ਗਈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਵਿਆਹ ਵਾਲੀ ਕੁੜੀ ਦੇ ਪਿਤਾ ਸਰੂਪ ਸਿੰਘ ਨੇ ਦੱਸਿਆ ਕਿ ਜਦੋਂ ਮਿਲਣੀਆਂ ਹੋ ਰਹੀਆਂ ਸੀ ਤਾਂ 7-8 ਬੰਦੇ ਆਏ, ਜਿਨ੍ਹਾਂ ਦੇ ਹੱਥਾਂ 'ਚ ਖੰਡੇ ਤਲਵਾਰਾਂ ਸੀਗੀਆਂ। ਆਉਂਦਿਆਂ ਹੀ ਉਹਨਾਂ ਨੇ ਹਮਲਾ ਸ਼ੁਰੂ ਕਰ ਦਿੱਤਾ, ਜਿਸ 'ਚ ਵਿਆਹ ਵਾਲੇ ਮੁੰਡੇ ਤੋਂ ਇਲਾਵਾ 7-8 ਹੋਰ ਬੰਦੇ ਵੀ ਜ਼ਖਮੀ ਹੋਏ ਨੇ।
ਸਰ, ਕੀ ਗੱਲ ਹੋਈ ਤੁਹਾਡੇ ਇੱਥੇ ਜੀ?
ਹਾਂਜੀ।
ਕੀ ਗੱਲ ਹੋਈ ਤੁਹਾਡੇ ਇੱਥੇ ਜੀ?
ਇੱਥੇ ਅਸੀਂ ਤਾਂ ਮਤਲਬ ਸਾਡੇ ਬਰਾਤ ਆਈ ਹੈ ਤੇ ਅਸੀਂ ਆਪਣੀ ਬੇਟੀ ਦੇ ਮਿਲਣੀਆਂ ਕਰ ਰਹੇ ਸੀਗੇ। ਇੱਧਰੋਂ ਗੁੰਡੇ ਬੰਦੇ ਆਏ ਆ ਪੰਜ ਛੇ, ਜਿਨ੍ਹਾਂ ਦੇ ਹੱਥ ਵਿੱਚ ਬੇਸਬਾਲ ਸੀਗੀਆਂ ਤੇ ਨੰਗੀਆਂ ਕਿਰਪਾਨਾਂ ਸੀਗੀਆਂ, ਖੰਡੇ ਸੀਗੇ। ਆਉਂਦੇ ਇੱਕਦਮ ਹਮਲਾ ਕਰਤਾ। ਸਾਨੂੰ ਨਹੀਂ ਪਤਾ ਉਹਨਾਂ ਦੀ ਬਰਾਤ ਵਾਲਿਆਂ ਨਾਲ ਕੋਈ ਰੰਜਿਸ਼ ਸੀਗੀ ਜਾਂ ਕੁਛ ਹੋਇਆ, ਪਰ ਸਾਡਾ ਸਾਰਾ ਹੀ ਜਿੰਨਾ ਵੀ ਉਹਨਾਂ ਦਾ ਸਿਸਟਮ ਹੈ, ਸਾਰਾ ਖਰਾਬ ਕਰਤਾ। ਸਾਡੇ ਕਾਫੀ ਜਿਹੜੇ ਆਪਣੇ ਬੰਦੇ ਉਹ ਕਾਫੀ ਫੱਟੜ ਹੋ ਗਏ ਨੇ, ਕੁਛ ਹਸਪਤਾਲ ਪਏ ਆ ਤੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ। ਗੁਰੂ ਘਰ ਦੇ ਵਿੱਚ ਆ ਕੇ ਇਹਨਾਂ ਨੇ ਹਮਲਾ ਕੀਤਾ, ਇਹਨਾਂ ਗੁੰਡਾ ਬੰਦਿਆਂ ਨੂੰ ਰੱਜ ਤੋਂ ਰੱਜ ਸਜ਼ਾ ਦਿੱਤੀ ਹੈ।
ਸਰ, ਬਰਾਤ ਕਿਹੜੀ ਜਗ੍ਹਾ ਤੋਂ ਆਈ ਹੈ?
ਇਹ ਬਰਾਤ ਅੰਮ੍ਰਿਤਸਰ ਤੋਂ ਆਈ ਹੈ।
ਕਿਹੜੀ ਜਗ੍ਹਾ ਆਈ ਹੈ ਜੀ?
ਗੁਰੂ ਨਾਨਕਪੁਰੇ ਤੋਂ ਆਈ ਹੈ ਜੀ।
ਤੇ ਕਿਹੜੀ ਜਗ੍ਹਾ, ਜਲੰਧਰ ਕਿਹੜੀ ਜਗ੍ਹਾ ਆਏ ਆਪਾਂ ਜੀ?
ਇਹ ਬਸਤੀ ਸ਼ੇਖ ਜੀ।
ਇਸ ਮੌਕੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਜੋਗਾ ਸਿੰਘ ਨੇ ਦੱਸਿਆ ਕਿ ਹਮਲਾਵਰਾਂ ਨੇ ਫੁੱਲਾਂ ਨਾਲ ਸਜੀ ਗੱਡੀ ਨੂੰ ਵੀ ਤੋੜ ਕੇ ਚੂਰੋ-ਚੂਰ ਕਰ ਦਿੱਤਾ।
ਅੱਛਾ ਬਈ, ਕੀ ਗੱਲ ਹੋਈ ਜੀ?
ਤੇ ਇਹ ਜਿਹੜੀ ਬੰਦੇ ਆਏ ਆ, ਇਹਨਾਂ ਦੇ ਪਿੱਛੋਂ ਲੱਗੇ ਆਏ ਆ, ਬੰਦੇ ਬਟਾਲੇ ਤੋਂ ਆਏ ਹੈਗੇ ਆ।
ਅੱਛਾ ਜੀ।
ਇਹਨਾਂ ਨੇ ਆਂਦੇ ਜਦੋਂ ਅਸੀਂ ਦੋ ਮਿਲਣੀਆਂ ਕੀਤੀਆਂ।
ਠੀਕ ਹੈ ਜੀ।
ਇਹਨਾਂ ਨੇ ਆਂਦੇ ਹਮਲਾ ਬੋਲਤਾ। ਇਹਨਾਂ ਦੇ ਹੱਥ ਹਥਿਆਰ ਸੀਗੇ, ਕਿਰਪਾਨਾਂ, ਗੰਡਾਸੇ, ਬੈਸਲੇਟ ਸੀਗੇ। ਇਹਨਾਂ ਨੇ ਆਂਦੇ ਬੰਦੇ ਜ਼ਖਮੀ ਕਰਕੇ ਨਾਲ ਹੀ ਨਿਕਲਣ ਦੀ ਕੋਸ਼ਿਸ਼ ਕੀਤੀ।
ਸਰ, ਕਿੰਨੇ ਜਣੇ ਹੋ?
ਇਹ ਘੱਟੋ ਘੱਟ 7-8 ਜਣੇ ਸੀਗੇ। ਇਹਨਾਂ ਨੇ ਪੂਰੀ ਤਰ੍ਹਾਂ ਕਾਰ ਵੀ ਤੋੜਤੀ ਬਰਾਤ ਵਾਲੀ।
ਦੂਜੇ ਪਾਸੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਏਸੀਪੀ ਬਲਜਿੰਦਰ ਸਿੰਘ ਨੇ ਦੱਸਿਆ ਕਿ ਹਮਲਾਵਰ ਬਟਾਲਾ ਦੇ ਨੇੜੇ ਢੱਲੇ ਪਿੰਡ ਦੇ ਨੇ। ਉਹਨਾਂ ਦੱਸਿਆ ਕਿ ਬਰਾਤ ਵਿੱਚ ਇੱਕ ਮੁੰਡਾ ਸੀ ਜਿਸ ਨੂੰ ਉਹ ਕੁੱਟਣ ਆਏ ਸੀ।
ਇੱਕ ਬਰਾਤ ਆਈ ਸੀ ਅੰਮ੍ਰਿਤਸਰ ਤੋਂ, ਉਹਦੇ ਲੜਕੇ ਵਾਲੇ ਵਿੱਚੋਂ ਲੜਕਾ ਇੱਕ ਆਇਆ ਸੀਗਾ, ਉਹਦੇ ਪਿੱਛੇ ਉਹਨੂੰ ਕੋਈ ਮਾਰਨ ਕੁੱਟਣ ਆਇਆ ਤੇ ਆਪਸ 'ਚ ਲੜੇ ਆ। ਕੋਈ ਆਪਸ 'ਚ ਲੜਕੀ ਵਾਲੇ ਲੜਕੇ ਦਾ ਕੋਈ ਝਗੜਾ ਨਹੀਂ ਹੈਗਾ। ਅੱਛਾ। ਲੜਕੇ ਵਾਲੇ ਵਿੱਚੋਂ ਕੋਈ ਆਪਸ 'ਚ ਦਾ ਹੈਗੀ ਲੱਗ ਰਹਾ। ਇਹ ਤਫਤੀਸ਼ ਕਰ ਰਹੇ ਆ, ਬਾਕੀ ਜੇ ਉਹਦਾ ਬਿਆਨ ਲੈ ਕੇ ਪਰਚਾ ਕਰ ਰਹੇ ਆ। ਪਤਾ ਲੱਗਾ ਡੱਲੇ ਪਿੰਡ ਦੇ ਆ, ਬਟਾਲੇ ਕੋਲ ਸ਼ਦਰਾ ਮਹੱਲਾ ਗੁਰਦੁਆਰਾ।
ਠੀਕ ਹੈ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।